ਜੀ, ਤਕਰੀਬਨ 3 ਕੁ ਮਿੰਟ ਹੈਗੇ ਨੇ, ਉਹਦੇ ਵਿੱਚ ਆਪਾਂ ਸਪੀਡ ਦੇ ਵਿੱਚ ਇਹ ਸਾਰਾ ਕੁਝ ਕਵਰ ਕਰ ਜਾਣਾ ਜੀ।
ਬਿਲਕੁਲ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਕਿਹਾ ਗਿਆ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਵੀ ਹੁਣ ਟਵੀਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣਗੇ। ਹਾਲਾਂਕਿ ਹੁਣ ਬਾਗੀ ਧੜਾ ਕਹਿ ਰਿਹਾ ਹੈ ਕਿ ਅਕਾਲੀ ਦਲ ਦਾ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਬਹੁਤ ਸਾਰੀਆਂ ਬੱਜਰ ਗਲਤੀਆਂ ਹੋਈਆਂ ਨੇ, ਜਿਸ ਦੇ ਵਿੱਚ ਰਾਮ ਰਹੀਮ ਨੂੰ ਮੁਆਫੀ ਦੇਣੀ, ਫਿਰ 90 ਲੱਖ ਦੇ ਇਸ਼ਤਿਹਾਰ ਕਰਕੇ ਉਸ ਮੁਆਫੀ ਨੂੰ ਜਸਟੀਫਾਈ ਕਰਨਾ, ਫਿਰ ਮੁਆਫੀ ਵਾਪਸ ਲੈਣੀ, ਬਹੁਤ ਕੁਝ ਹੋਇਆ। ਤੇ ਉਸ ਵੇਲੇ ਸੁਖਬੀਰ ਬਾਦਲ ਜਿਹੜੇ ਪ੍ਰਧਾਨ ਸੀਗੇ ਅਕਾਲੀ ਦਲ ਦੇ, ਤਾਂ ਉਹ ਵੀ ਇਨਵੋਲਵ ਸੀਗੇ ਇਹਨਾਂ ਚੀਜ਼ਾਂ ਦੇ ਵਿੱਚ। ਹੁਣ ਸੁਖਬੀਰ ਸਿੰਘ ਬਾਦਲ ਜਦੋਂ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਣਗੇ ਤਾਂ ਉਦੋਂ ਦੱਸਣਗੇ ਕਿ ਕੀ ਉਹਨਾਂ ਦੇ ਕਹੇ ਤੋਂ ਇਹ ਸਭ ਕੁਝ ਹੋਇਆ ਸੀ ਜਾਂ ਨਹੀਂ ਹੋਇਆ ਸੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਪ੍ਰਚਲਿਤ ਨੇ ਕਿ ਸਿੰਘ ਸਾਹਿਬ ਨੂੰ ਚੰਡੀਗੜ੍ਹ ਬੁਲਾ ਲਿਆ ਗਿਆ ਸੀ ਕੋਠੀ ਦੇ ਵਿੱਚ ਰਿਹਾਇਸ਼ ਤੇ, ਸੁਖਬੀਰ ਬਾਦਲ ਨੇ ਫਿਰ ਮੁਆਫੀਨਾਮਾ ਲਿਖਾਇਆ ਕਿ ਰਾਮ ਰਹੀਮ ਨੂੰ ਮੁਆਫੀ ਦਿਓ, ਉਹਦੇ ਵਿੱਚ ਅਕਸ਼ੇ ਕੁਮਾਰ ਇਨਵੋਲਵ ਸੀਗਾ। ਬੰਬੇ ਮੀਟਿੰਗ ਹੁੰਦੀ ਹੈ, ਰਾਮ ਰਹੀਮ ਨੂੰ ਬਿਨਾਂ ਕਹੇ ਮੁਆਫੀ ਦੇ ਦਿੱਤੀ ਜਾਂਦੀ ਹੈ। ਫਿਰ 90 ਲੱਖ ਦੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਇਹ ਕਹਿ ਕੇ ਦਿੱਤੇ ਜਾਂਦੇ ਨੇ ਕਿ ਅਸੀਂ ਇਹ ਠੀਕ ਕੀਤਾ ਹੈ ਜਸਟੀਫਾਈ ਕਰਨ ਦੇ ਲਈ। ਬਾਅਦ ਵਿੱਚ ਫਿਰ ਜਦੋਂ ਵਿਰੋਧ ਹੁੰਦਾ, ਪੰਥ ਵੱਲੋਂ ਵਿਰੋਧ ਕੀਤਾ ਜਾਂਦਾ, ਪੂਰੀ ਕੌਮ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਫਿਰ ਉਹ ਮੁਆਫੀ ਵਾਪਸ ਲੈ ਲਈ ਜਾਂਦੀ ਹੈ। ਸਭ ਕੁਝ ਹੋਇਆ। ਤਾਂ ਹੁਣ ਇਸ ਤੋਂ ਕੀ ਪਰਦਾ ਉੱਠੇਗਾ ਜਾਂ ਨਹੀਂ, ਇਹ ਵੱਡਾ ਸਵਾਲ ਹੈ। ਇਸ ਕਰਕੇ ਇੱਕ ਤਾਂ ਇਹ ਇੰਪੋਰਟੈਂਟ ਨਿਊਜ਼ ਸੀਗੀ ਤੇ ਇਸ ਦੇ ਨਾਲ ਹੀ ਅੱਜ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਜਿਉਂ ਹੀ ਰਸਤੇ ਖੁੱਲਣਗੇ, ਸ਼ੰਭੂ ਬਾਰਡਰ ਖੁੱਲੇਗਾ, ਤਾਂ ਉਹ ਦਿੱਲੀ ਦੇ ਵੱਲ ਕੂਚ ਕਰਨਗੇ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸ਼ੰਭੂ ਬਾਰਡਰ ਖੁੱਲਣ ਲਈ 7 ਦਿਨ ਦਾ ਸਮਾਂ ਦਿੱਤਾ ਗਿਆ ਸੀ ਹਰਿਆਣਾ ਸਰਕਾਰ ਨੂੰ। ਹਾਲਾਂਕਿ ਕੱਲ੍ਹ ਨੂੰ 7 ਦਿਨ ਹੋ ਜਾਣੇ ਨੇ, ਪਰ ਕਿਉਂਕਿ ਹਰਿਆਣਾ ਸਰਕਾਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਹੁਣ 22 ਜੁਲਾਈ ਨੂੰ ਇਸ ਤੇ ਸੁਣਵਾਈ ਹੋਣੀ ਹੈ। ਹਰਿਆਣਾ ਸਰਕਾਰ ਹਾਲੇ ਤਾਂ ਲੱਗਦਾ ਨਹੀਂ ਕਿ ਸ਼ੰਭੂ ਬਾਰਡਰ ਖੋਲੇਗੀ, ਪਰ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਤੈਅ ਹੋਏਗਾ ਕਿ ਕੀ ਸੁਪਰੀਮ ਕੋਰਟ ਕਹਿੰਦਾ, ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਕਰਨ ਲਈ ਕਹਿੰਦਾ ਜਾਂ ਫਿਰ ਉਹ ਵੀ ਹਰਿਆਣਾ ਸਰਕਾਰ ਦੇ ਵੱਲੋਂ ਜੋ ਲਾਅ ਐਂਡ ਆਰਡਰ ਦੀ ਗੱਲ ਕੀਤੀ ਗਈ ਹੈ ਕਿ ਸਾਨੂੰ ਖਤਰਾ ਹੈ, ਤਾਂ ਉਸ ਨੂੰ ਲੈ ਕੇ ਫੈਸਲਾ ਦਿੰਦਾ ਹੈ। ਹੁਣ ਸੁਪਰੀਮ ਕੋਰਟ ਤੇ ਡਿਪੈਂਡੈਂਟ ਹੈ, ਪਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਫਿਲਹਾਲ ਹਰਿਆਣਾ ਸਰਕਾਰ ਨੇ ਮੰਨਣ ਤੋਂ ਇਨਕਾਰ ਕਰਤਾ ਤੇ ਉਸ ਨੂੰ ਚੁਣੌਤੀ ਸੁਪਰੀਮ ਕੋਰਟ 'ਚ ਦੇਤੀ। ਇਹਦੇ ਨਾਲ ਹੀ ਕਿਸਾਨਾਂ ਦੇ ਵੱਲੋਂ ਕੱਲ੍ਹ ਨੂੰ ਹਰਿਆਣਾ ਦੇ ਵਿੱਚ ਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਹੈ ਤੇ ਨਵਦੀਪ ਜਲਵੇੜਾ, ਜਿਹੜਾ ਵਾਟਰ ਕੈਨਨ ਦੇ ਨਾਂ ਨਾਲ ਮਸ਼ਹੂਰ ਹੈ, ਜਦੋਂ ਕਿਸਾਨ ਅੰਦੋਲਨ ਪਹਿਲਾਂ ਸੀਗਾ ਤਾਂ ਉਦੋਂ ਜਿਹੜੇ ਵਾਟਰ ਕੈਨਨ ਦੀ ਗੱਡੀ ਤੇ ਚੜ੍ਹ ਕੇ ਉਸਨੇ ਮੂੰਹ ਮੋੜਤਾ ਸੀਗਾ ਜਲ ਤੋਪ ਦਾ, ਤੇ ਉਹ ਪਿਛਲੇ 2-3 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਹੈ, ਉਸ ਨੂੰ ਅੱਜ ਜ਼ਮਾਨਤ ਮਿਲੀ ਹੈ ਕਿਉਂਕਿ ਕਿਸਾਨਾਂ ਦੇ ਵੱਲੋਂ ਉਸ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਹੀ ਧਰਨਾ ਜਿਹੜਾ ਕੱਲ੍ਹ ਨੂੰ ਦਿੱਤਾ ਜਾਣਾ ਸੀ। ਹਾਲਾਂਕਿ ਉਹਦੇ ਨਾਲ ਕੋਈ ਹੋਰ ਵੀ ਕਿਸਾਨ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕਿ ਝੂਠੇ ਕੇਸ ਦਰਜ ਕੀਤੇ ਗਏ ਨੇ, ਧਾਰਾ 307 ਤੋਂ ਲੈ ਕੇ ਹੋਰ ਕਈ ਧਾਰਾਵਾਂ ਲਾਈਆਂ ਗਈਆਂ। ਨਵਦੀਪ ਜਲਬੇੜਾ ਦੀ ਤਾਂ ਜ਼ਮਾਨਤ ਹੋ ਗਈ ਹੈ, ਪਰ ਬਾਕੀ ਕਿਸਾਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਹੁਣ ਕਿਸਾਨ ਜਿਹੜੇ ਨੇ ਉਹ ਅੰਬਾਲਾ ਦੇ ਵਿੱਚ ਪ੍ਰੋਟੈਸਟ ਕਰਨਗੇ। ਤੇ ਇਸ ਦੇ ਨਾਲ ਹੀ ਜੇਕਰ ਪੰਜਾਬ ਦੀਆਂ ਬਾਕੀ ਖਬਰਾਂ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਹੁਣ ਕੀ ਹੁੰਦਾ ਹੈ, ਕਿਉਂਕਿ ਬਾਗੀ ਅਕਾਲੀ ਦਲ ਤੇ ਅਕਾਲੀ ਦਲ ਜਿਹੜਾ ਉਹ ਆਮੋ ਸਾਹਮਣੇ ਆ। ਸ਼੍ਰੋਮਣੀ ਕਮੇਟੀ ਨੂੰ ਲੈ ਕੇ ਵੀ ਅੱਗੇ ਜਿਹੜੀਆਂ ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ, ਉਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੇ ਇਸ ਦੇ ਨਾਲ ਹੀ ਕਿਸਾਨਾਂ ਦੇ ਵੱਲੋਂ ਜਿਹੜਾ ਹੁਣ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਦਿੱਲੀ ਜਾਵਾਂਗੇ, ਰਸਤਾ ਕਦੋਂ ਖੁੱਲਦਾ, ਉਸ ਤੇ ਸਭ ਦੀਆਂ ਨਿਗਾਹਾਂ ਜਿਹੜੀਆਂ ਇਹ ਰਹਿਣਗੀਆਂ। ਜੀ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ। ਕੱਲ ਨੂੰ ਫੇਰ ਨਵੀਂ ਅਪਡੇਟ।